ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ, ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ 4-5 ਲੱਖ ਬੰਦਾ ਸੀਸ ਝੁਕਾਉਂਦਾ ਤੇ 12 ਵਜੇ ਚੁਪਹਿਰਾ ਆਰੰਭ ਹੁੰਦਾ। ਸੰਗਤਾਂ 10 ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ 'ਚ 12 ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ, ਫਿਰ ਸੁਖਮਨੀ ਸਾਹਿਬ ਦੇ। 4 ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ, ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ ਤੇ ਖੁਦ ਪੁੱਛੋ, ਜਿਹੜੇ ਚੁਪਹਿਰਾ ਕੱਟ ਰਹੇ ਨਾ, ਪੁੱਛੋ। ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ। ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ, ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ 4-5 ਲੱਖ ਬੰਦਾ ਸੀਸ ਝੁਕਾਉਂਦਾ ਤੇ 12 ਵਜੇ ਚੁਪਹਿਰਾ ਆਰੰਭ ਹੁੰਦਾ। ਸੰਗਤਾਂ 10 ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ 'ਚ 12 ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ, ਫਿਰ ਸੁਖਮਨੀ ਸਾਹਿਬ ਦੇ। 4 ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ, ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ ਤੇ ਖੁਦ ਪੁੱਛੋ, ਜਿਹੜੇ ਚੁਪਹਿਰਾ ਕੱਟ ਰਹੇ ਨਾ, ਪੁੱਛੋ। ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ।